ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਲਵਾਮ ਆ ਗਿਆ ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ। ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਲੱਗਦਾ ਤੇ ਮੁੱਦਕੀ ਤੋਂ ਆਉਂਦਿਆਂ ਸ਼ਹੀਦਗੰਜ ਰੋਡ ਦੇ ਉੱਤੇ ਹੀ ਲਵਾਮ ਨਗਰ ਆ। ਘਰੇਲੂ ਪਰਿਵਾਰ ਦੇ ਕੋਲੇ ਘਰੇ ਪਸ਼ੂ ਰੱਖੇ ਹੋਏ ਆ ਸੱਜਣੋ, ਉਹਨਾਂ ਦੇ ਵਿੱਚੋਂ ਇੱਕ ਜਿਹੜੀ ਵਹਿੜ ਆ ਉਹ ਵਿਕਰੀ ਵਾਲੀ ਆ। ਇਹਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਸੱਜਣੋ ਆਪਾਂ ਮਾਲਕਾਂ ਤੋਂ ਪੁੱਛਦੇ ਆ, ਜਿਹੜੇ ਦੇ ਵੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਇਹ ਵੀ ਤੁਹਾਡਾ ਵੱਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਬਾ ਵਧੀਆ ਜੀ, ਠੀਕ ਠਾਕ। ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਵੀਰੇ ਨਾਂ ਕੀ ਮੇਰੇ ਭਰਾ ਦਾ?
ਮੇਰਾ ਨਾਮ ਲਵਜੀਤ ਸਿੰਘ ਹੈ ਜੀ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।
ਓਕੇ, ਤੇ ਨੇੜੇ ਆਪਾਂ ਨੂੰ ਮੁੱਦਕੀ ਆ ਗਿਆ ਹਨਾ, ਵੀ ਮੇਨ ਸ਼ਹਿਰ ਮੇਨ ਕਸਬਾ ਸ਼ਹੀਦਗੰਜ ਰੋਡ ਆ ਹਨਾ।
ਮੁੱਦਕੀ ਨੇੜੇ, ਹਾਂਜੀ। ਸ਼ਹੀਦਗੰਜ ਰੋਡ ਜੀ। ਹਾਂ, ਸ਼ਹੀਦਗੰਜ ਰੋਡ ਆ ਜੀ। ਹਾਂਜੀ,
ਤੇ ਵੀਰੇ ਇਹ ਆਪਣਾ ਗਊ ਘਰ ਦੀ,
ਘਰ ਦੀ ਹੈ ਜੀ, ਘਰ ਦੀ।
ਸੂਆ ਕਿਹੜਾ ਸੂਗੀ?
ਸੂਆ ਤੀਜਾ ਸੂਆ ਜੀ।
ਤੀਜਾ ਸੂਆ ਆਪਾਂ ਘਰੇ ਹੀ ਚੋਈ ਆ।
ਹਾਂਜੀ, ਘਰੇ ਚੋਈ ਹੈ ਜੀ, 17-18 ਕਿਲੋ ਦੁੱਧ ਆ ਪਿਛਲੇ ਸਾਲ।
ਠੀਕ ਆ, ਦੂਜੇ ਸੂਏ।
ਹਾਂ, ਦੂਜੇ ਸੂਏ।
ਹੁਣ ਇਹਦੇ ਦਿਨ ਕਿੰਨੇ ਪਏ ਆ?
ਦਿਨ ਭਲਕੇ ਅੱਜ ਕੱਲ੍ਹ ਹੀ ਹੈ ਜੀ, ਇੱਕ ਅੱਧਾ ਦਿਨ ਹੀ ਲੈਂਦੀ ਆ।
ਵੀ ਤਿਆਰੀ ਦੇ ਵਿੱਚ ਜਾਂ 2-3 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ।
ਹਾਂਜੀ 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 ਹਾਂਜੀ।
ਤੇ ਥਣਾ ਥੁਣਾ ਲੋ ਚੋਣ ਚਾਣ ਨੂੰ ਠੰਡੀ,
ਥਣਾ ਥੁਣਾ ਵੱਲੋਂ ਬਹੁਤ ਵਧੀਆ ਜੀ, ਬਿਲਕੁਲ ਠੰਡੀ ਹੈ ਜੀ।
ਜਿਹੜਾ ਮਰਜ਼ੀ ਚੋਲੇ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਚੋ ਸਕਦਾ ਜੀ।
ਠੀਕ ਆ। ਗੱਬਣ ਵੀਰੇ ਟੀਕੇ ਤੇ ਮਾਲੀ ਤੋਂ?
ਟੀਕੇ ਤੇ, ਟੀਕੇ ਤੇ ਜੀ।
ਟੀਕੇ ਤੋਂ ਗੱਬਣ ਕਰਵਾਈ ਹੈ।
ਹਾਂਜੀ,
ਓਕੇ, ਕੱਢ ਦੇ ਬਾਹਰ, ਤੋਰ ਕਰਾ ਚੱਕ। ਨੰਬਰ ਸੱਜਣੋਂ ਸਕਰੀਨ ਤੇ ਚਲਾ ਦਿਆਂਗੇ ਆਪਾਂ। ਥਣ ਵੇਖਿਓ ਲੱਗਾ ਗਊ ਨੂੰ, ਤੀਜਾ ਸੂਆ ਸੁੰਦੀ ਆ। ਜਿਹੜਾ ਕੋਈ ਸੱਜਣ ਇਸ ਗਾਂ ਦਾ ਚਾਹਵਾਨ ਜ਼ਰੂਰ ਸੰਪਰਕ ਕਰ ਲਿਓ। ਕੰਮ ਦੀ ਚੀਜ਼ ਵਿਖਾ ਰਹੇ ਆ ਤੁਹਾਨੂੰ ਲਵਾਮ ਨਗਰ ਚੋਂ। ਵੇਖਿਓ ਕ੍ਰੋਸ ਅੰਗ ਦੇ ਵਿੱਚ ਕਈ ਕੁਛ ਹੀ ਮਿਕਸ ਲਈ ਫਿਰਦੀ ਆ ਤੇ ਥਣ ਬੜਾ ਕੰਮ ਦਾ ਲੱਗਾ ਦੂਰਾ। ਵੇਖੋ ਹੈ ਨਾ ਕੋਈ ਗੱਲਬਾਤ ਐਂਡ ਤੇ ਕਰਦੀ ਕਰਾਉਂਦੀ ਨੇ ਸੱਜਣੋ। ਲੇਵਾ ਤਾਂ ਚੰਗਾ ਤਿਆਰ ਕਰ ਜੂਗੀ।
ਲੇਵਾ ਪੂਰਾ ਚੰਗਾ ਤਿਆਰ ਜੀ।
ਠੀਕ ਆ, ਵੀ ਸੂੰਦੀ ਸਾਂਦੀ ਲੇਵਾ ਚੰਗਾ ਤਿਆਰ ਕਰ ਜੂ।
ਹਾਂਜੀ ਹਾਂਜੀ।
ਵਿਰਲ ਵੰਡ ਵੇਖੋ ਸੱਜਣੋ, ਥਣਾਂ ਦਾ ਆਪਸੀ ਗੈਪ ਦੂਰੀ ਬਹੁਤ ਸੋਹਣੀ ਲੱਗੀ ਹੋਈ ਆ। ਆ ਵੇਖੋ, ਇਹ ਤੁਹਾਨੂੰ ਲਵਾਮ ਨਗਰ ਦੇ ਵਿੱਚੋਂ ਵਿਖਾ ਰਹੇ ਆ। ਬੰਨ ਲੈਣ ਦਿਓ, ਮੁੜ ਕੇ ਆਪਾਂ ਰੇਟ ਜਿਹੜਾ ਵੀ ਹੋਇਆ ਉਹ ਕਨਫਰਮ ਕਰਾ ਦਿੰਦੇ ਹਾਂ। ਵੇਖੋ ਬਾਕੀ ਠੰਡੀ ਆ ਸੱਜਣੋ, ਤੁਹਾਡੇ ਸਾਹਮਣੇ ਤੋੜ ਕੇ ਵਿਖਾਈ ਆ ਭਰਾ ਨੇ। ਤੇ ਵੀਰੇ ਇਹਦਾ ਰੇਟ ਕੀ ਕਰਾਂਗੇ ਆਪਾਂ?
ਰੇਟ ਇਹਦਾ 60,000 ਹੈ ਜੀ, ਛੱਡ ਦਾਂਗੇ 55 ਤੋਂ 56,000 ਰੁਪਏ ਦੇ ਵਿੱਚ ਜੀ।
ਮੁੱਲ ਕਰਦੇ 60,000 ਤੇ 55,000 ਦੀ ਦੇ ਦਿਆਂਗੇ।
ਹਾਂਜੀ, ਦੇ ਦਾਂਗੇ ਜੀ।
ਓਕੇ, ਧੰਨਵਾਦ ਸੱਜਣੋ। ਡਿਮਾਂਡ ਇਹਦੀ 60,000 ਰੁਪਈਆ ਕੀਤੀ ਆ ਤੇ 55,000 ਰੁਪਈਏ ਦੀ ਵੀਰ ਕਹਿੰਦਾ ਵੀ ਦੇ ਦਿਆਂਗੇ। ਆਹ ਵੇਖੋ, ਗਾਂ ਨੂੰ ਵੀ ਲੇਵਾ ਚੰਗਾ, ਪਛਾਣ ਨੂੰ ਥਣ ਬਹੁਤ ਚੰਗਾ, ਤੁਹਾਡੇ ਕੰਮ ਦੀ ਚੀਜ਼ ਆ ਜਿਹੜੀ ਤੁਹਾਨੂੰ ਲਵਾਮ ਨਗਰ ਚੋਂ ਵਿਖਾਈ ਆ। ਚੰਗੀ ਗਊ ਆ, ਆ ਕੇ ਵੇਖਿਓ, ਪਸੰਦ ਆਊਗੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।